ਨਹੀਂ ਹਾਂ ਇਹ ਅੰਦਾਜ਼ ਇੱਧਰ ਓਏ ਓਏ ਮੋਟਰਸਾਈਕਲ ਜਾ ਚਲੋ ਓਏ ਮੋਟਰ ਮਗਰ ਕੋਣੀ ਮਗਰ ਓ ਯਾਰ ਮੁੰਡੇ ਨੇ ਲਿਫਟ ਮੇਰੇ ਕੋਲ ਨਹੀਂ ਕਹਿੰਦਾ ਤੇਰੇ ਕਮਾਲ ਹੋ ਗਈ ਲਿਫਟ ਤੇਰੀ ਤੇਰਾ ਪਿੰਡ ਕਿਹੜਾ ਆ ਤੇਰਾ ਪਿੰਡ ਮੇਰਾ ਪਿੰਡ ਹੈਂ ਬਾਜ਼ਾਰ ਤੋਂ ਜਾਂਦਾ ਗੋਲ ਗੋਲ ਗੋਰੇ ਨੰਗਲ ਹੈ ਗੋਰੇ ਨੰਗਲ ਉਹ ਕਿੱਥੋਂ ਦਾ ਜਿਹੜੇ ਨਾਲ ਹੀ ਉਹ ਮੁੰਡਾ ਇੱਥੋਂ ਦਾ ਹੈ ਕੀ ਨਾਲ ਹੀਦਾ ਵਾ ਨਾਲ ਸਾਰੇ ਲੈ ਗਏ ਗੋਰੇ ਢਾਲ ਬੱਟੀ ਦਾ ਕੀ ਨਾ ਤਮ ਤੜਾ ਯਾਰ ਬੜੀ ਦਾ ਨਾਮ ਦੱਸ ਉਹਦਾ ਨਾਮ ਪੀਤੂ ਹੈ ਪੀਤੂ ਪੀਤੂ ਉਹਦੇ ਪਿਓ ਦਾ ਕੀ ਨਾ ਉਹਦੇ ਪਿਓ ਦਾ ਦੀ ਨਾਮ ਪੜਾ ਤੇਰੇ ਨਾਮ ਕੀ ਕਰਦਾ ਏ ਮੇਰਾ ਨਾਮ ਆਕਾਸ਼ ਹੈ ਤੇਰਾ ਨਾਮ ਕੀ ਕਰਦਾ ਏ ਮੈਨੂੰ ਕਹਿੰਦਾ ਵੀ ਲਿਫਟ ਦੇ ਮੈਨੂੰ ਮੈਂ ਦੇ ਦੀ ਤੇ ਮੈਂ ਮੈਂ ਵਿਚ ਲੱ ਬਜ਼ਾਰ ਉਹ ਕੁੜੀ ਦਾ ਫੋਨ ਮੇਰੇ ਨਾਮ ਦਾ ਯਾਰ ਮੈਂ ਨਾ ਮੈਨੂੰ ਨਾ ਦਾ ਪਤਾ ਸਾਰਾ ਤੇ ਤੈਨੂੰ ਇਹ ਨਹੀਂ ਪਤਾ ਤੇ ਪਿਓ ਦਾ ਦੀਦੀ ਮੈਂ ਆਪਾਂ ਕੁੜੀ ਕੀ ਆ ਵੇ ਲਾਦਾ ਆ ਫੋਨ ਤੂੰ ਆ ਫੋਨ ਖੋਇਆ ਹੈ ਨਾ ਤੂੰ ਕਿੰਨੇ ਖੋਇਆ ਆ ਫੋਨ ਤੋ ਖੋਇਆ ਨਹੀਂ ਲੈ ਨਾਲ ਚਲ ਚਲਾਉਂ ਡਿਆ ਉਹ ਹੋਇਆ ਬੰਦਾ ਸਦਰ ਆ ਪੁਲਿਸ ਰੇ ਆ ਤੇਰੇ ਪੁਲਿਸ ਰੇ ਬੁਕਾਰਨੇ ਸਾਰਾ ਕੁਝ ਆਜ ਖੋਲੋ ਸਹੀ ਆਜ ਤੋਂ ਦੱਸ ਲਾ ਫੋਨ ਹੋਇਆ ਖੋਇਆ ਬਿੱਜਾ ਫੋਨ ਸਿੰਪਲ ਹੋਣਾ ਏ ਸਿੰਪਲ ਗੱਡੇ ਉਹਦੇ ਚ ਉਹਦੇ ਦੀ ਸਿੰਮ ਆ ਯਾਰ ਮਮਾ ਦੀਆਂ ਕੀ ਕਰਾ ਬੜਾ ਕੰਮ ਬਹੁਤ ਹੈ ਕੰਮ ਹੀ ਬਹੁਤ ਹੈ ਕਿਹਦੀ ਕਿਹਦੀ ਫੋਨ ਕਰਦਾ ਵਿੱਕੀ ਨੂੰ ਆ ਵੀ ਵੇਖੋ ਇਹ ਤਾਂ ਨਹੀਂ ਲੋਕ ਲਾ ਹੋਏ ਰਿਹਾ ਪਿੰਡਾ ਆ ਮੇਰਾ ਆਪਣਾ ਫੋਨ ਯਾਰ ਪੂਰਾ ਦਾ ਭਰਾ ਲੋਗ ਜੋ ਪਤੋਂ ਰੱਬਾ ਡੇ ਅਹੀ ਉਹਦਾ ਦਿਮਾਗ ਕਰਾ ਉਹ ਨਾਂ ਲੈਣੀ ਤੇਰਾ ਤੂੰ ਫੋਨ ਖੋਇਆ ਜੇ ਤੇਰੇ ਵਿੱਚ ਮੁੰਡਾ ਨਾ ਬੈਠਾ ਉਹਨੇ ਕੋ ਨਾਲ ਕੋ ਨਹੀਂ ਲੱਗਦਾ ਜੱਕੇ ਮੇਰੇ ਖੜੀ 3 ਟਰ ਜੇ ਤੈਨੀ ਵਾਰੀ ਤੁਹਾਡੇ ਨਾਲ ਬਹਿ ਕੇ ਗਿਆ ਬੱਸੇ ਕੋ ਗੱਲ ਮੈਨੂੰ ਦੱਸਣੀ ਨਹੀਂ ਤੈਨੂੰ ਗੱਲ ਮੈਂ ਦੱਸਾਂ ਦਲੀ ਹੋ ਗਈ ਆ ਮੰਮਿਆ ਅਸੀਂ ਅਸੀਂ ਦਿੱਲੀ ਜਾਣੇ ਨੁਕਰੇ ਫੋਣ ਖੋਣ ਦੇ ਤੂੰ ਨੰਬਰ ਦੱਸ ਜੇ ਮੈਂ ਭੱਜਾਂਗਾ ਤਾਂ ਆ ਗਈ ਯਾਰ ਚ ਭੱਜਣਾ ਤੂੰ ਕਿਹਦੇ ਚਪੇੜਾ ਖਾਣੀ ਆ ਭੱਜ ਕੇ ਇੱਧਰ ਇੱਧਰ ਆ ਤਰਾ ਤੇਰੀ ਗੱਲ ਸੁਣ ਮੈਂ ਮੰਨਦਾ ਤੂੰ ਚੁੱਕਿਆ ਤੂੰ ਉਹਦਾ ਨਾਂ ਬੱਕਬੱਕ ਸਾਰਾ ਕੁਝ ਤੂੰ ਕੁੱਟ ਕੇ ਖਾਣੀ ਤੂੰ ਨਾਂ ਲੈ ਆ ਦੋ ਮੇਰੇ ਤੋਂ ਮਤਾਂ ਆਏਗਾ ਕਿ ਤੂੰ ਫੋਨ ਲਾ ਰਿਹਾ ਸਾਡਾ ਸੱਚਾ ਤੂੰ ਗੱਲ ਤੂੰ ਸੱਚਾ ਤੂੰ ਗੱਲ ਕਰ ਉਹਨੂੰ ਆਪਾਂ ਮੰਦਾ ਬਣਾ ਨਾ ਮੋਟਰਸਾਈਕਲ ਉਹ ਬੰਦੇ ਠਾਣੇ ਚਲ ਗਏ ਉਹਨਾਂ ਤੇਨੂੰ ਮੋਟਰਸਾਈਕਲ ਤੇਰਾ ਜਾਣਾ ਉਹਨੂੰ ਨਾ ਬਾਕ ਆਪਣਾ ਕੀ ਨਾ ਤੇਰਾ ਭਾਈ ਲਾਪਰੀ ਸਿੰਘ ਭਾਈ ਆਪਣਾ ਵੀਰ ਜੀ ਸੰਤੂ ਨੰਗਲ ਦੇ ਚੇਦਨ ਬਰੇਗੋਨ ਸੰਤੂ ਨੰਗਲ ਕਿਹੜੀ ਘਟਨਾ ਵਾਪਰੀ ਜਿਹੜਾ ਲੱਤੀ ਤੋਂ ਜਿਹੜੇ ਲੁਟੇਰੇ ਆ ਫੂਕ ਫੂਕੇ ਤੇ ਤੂੰ ਹੀ ਮਗਰ ਭਾਦਰੀ ਵਿਖਾਈ ਤੁਸੀਂ ਇਹਦਾ ਸਕੂਟਰੀ ਵਿੱਚ ਪਰ ਮੋਟਰਸਾਈਕਲ ਮਾਰ ਕੇ ਉਹਨਾਂ ਨਾਲ ਫੜਿਆ ਇਸ ਤਰ੍ਹਾਂ ਹੋਇਆ ਸਾਰਾ ਭਾਜੀ ਮੈਂ ਇਹ ਦਿਨੋ ਬਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ ਉਹ 12ਵੇਂ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋ ਫੋਨ ਨੂੰ ਚਰਾੜ ਮਾਰ ਕੇ ਭੱਜਣ ਲੱਗੇ ਮੈਂ ਇੱਥੇ ਗਾੜੀ ਬੱਸ ਸਟਾਪ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਛੁੱਟੇ ਆ ਫਿਰ ਇੱਥੇ ਸਾਰਿਆਂ ਨੇ ਕੱਢ ਲਿਆ ਕਿੰਨੇ ਜਣੇ ਸੀ ਦੋ ਜਣੇ ਭਾਈ ਇੱਕ ਭੱਜ ਗਿਆ ਵਾ ਪਲਸਰ ਮੋਟਰਸਾਈਕਲ ਤੇ ਹੀ ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਉਹ ਹੋਰ ਕਿੱਥੇ ਚੋ ਤੇਰਾ ਕਿੱਥੇ ਸੀ ਸਾਰੇ ਨੂੰ ਹਾਂਜੀ ਉਹ ਪੁਲਿਸ ਵਾਲੇ ਫੜ ਕੇ ਲੈ ਗਏ ਦੇਖੋ ਫੋਨ ਕਿ ਲਾ ਲੈ ਕਹਿੰਦੇ ਹਾਂਜੀ ਫੋਨ ਕੁੜੀ ਨੂੰ ਦੇ ਤਾ ਹੀ ਲੈ ਗਏ ਨਾਲ ਤੁਸੀਂ ਮਗਰ ਉਹ ਭੱਜਣਾ ਕੋ ਮਾਰੇ ਮਗਰ ਲੱਗੇ ਨਹੀਂ ਮਗਰ ਨਹੀਂ ਜੀ ਲੱਗੇ ਇੱਥੇ ਭੱਜਣ ਲੱਗੇ ਸੀ ਮੈਂ ਗਾੜੀ ਹਾਂਜੀ ਗਾੜੀ ਐਕਟੀਵੇਟ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ ਫਿਰ ਇੱਥੇ ਸਾਰਿਆਂ ਨੇ ਫੜ ਲਿਆ ਇੱਕ ਭਾਜੀ ਹਾਂਜੀ ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੱਗੇ ਫੜ ਗਿਆ ਹਾਂਜੀ ਭਾਜੀ ਹਾਂਜੀ ਇੱਕ ਨਾ ਸ਼ੱਕੀ ਵਿਅਕਤੀ ਲੈਂਦਾ ਕੋਈ ਉਥੇ ਤੁਰਿਆ ਫਿਰਦਾ ਸੀਗਾ ਬਸ ਢੇ ਦੇ ਲੱਗੇ ਲੋਕਾਂ ਨੇ ਦੱਸਿਆ ਉਹਨੂੰ ਉਹਨਾਂ ਦਾ ਵਾਜੇ ਉਹਦੀ ਕੁਛ ਪੜਤਾਲ ਕਰ ਰਹੇ ਜਾਂਚ ਕਰ ਰਹੇ ਜੋ ਵੀ ਬਣਦੀ ਕਾਰਵਾਈ ਹੈ ਕੀਤੀ ਜਾਊਗੀ ਜੋ ਵੀ ਸਾਹਮਣੇ ਆਏਗੇ ਸਾਹਮਣੇ ਆਉਣਗੇ ਚਿਨਾਕੀ ਚਿਨਾਕ ਤੇ ਗੋਰੇ ਨਗਲ ਦਾ ਇੱਕ ਮੁੰਡਾ ਜੇ ਤੇ ਉਹਦੇ ਬਾਰੇ ਪੁੱਛ ਪੜਤਾਲ ਜੇ ਕਰ ਰਹੇ ਆ ਜੇ ਲੈਂਦਾ ਹੀ ਹਾਂ ਜੋ ਵੀ ਬੰਦੀ ਕਾਰਵਾਈ ਕੀਤੀ ਜਾਏਗੀ ਜੋ ਨਾਲ ਵੀ ਇੱਕ ਹੈਗਾ ਉਹ ਨਹੀਂ ਸਾਨੂੰ ਮਿਲਿਆ ਨਾਲ ਬਾਰੇ ਨਹੀਂ ਜੇ ਕੋਈ ਜਾਣਕਾਰੀ ਨਹੀਂ ਮੇਰੇ